ਅਸੀਂ ਅ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਆਪਣਾ ਅ, ਡਾਕਟਰ ਹਰਬੰਸ ਲਾਲ ਤੇ ਕੁਲਦੀਪ ਸਿੰਘ ਸਿੱਧੂਪੁਰ ਜੀ ਦੇ ਨਾਲ ਬ੍ਰਾਹਮਣ ਮਾਜਰਾ ਐਲੀਮੈਂਟਰੀ ਸਕੂਲ ਦੇ ਵਿੱਚ ਆਏ ਆ। ਸਾਡਾ ਮੁੱਖ ਜਿਹੜਾ ਵਿਸ਼ਾ ਸੀਗਾ, ਉਹ ਆਪਣਾ ਟੀਚਰ ਸਾਹਿਬਾਨ ਤੇ ਬੱਚਿਆਂ ਨੂੰ ਇਸ ਗੱਲ ਬਾਰੇ ਜਾਗਰੂਕ ਕਰਨਾ ਸੀਗਾ ਕਿ ਵੀ ਆਪਾਂ ਵਨ ਨੇਸ਼ਨ ਵਨ ਇਲੈਕਸ਼ਨ ਦੇ ਵਿਸ਼ੇ ਤੇ ਉਹਨਾਂ ਨਾਲ ਗੱਲ ਕਰੀਏ, ਜਾਗਰੂਕ ਕਰੀਏ ਕਿ ਜਿਹੜਾ ਚੋਣਾਂ ਜਦੋਂ ਹੁੰਦੀਆਂ ਆ, ਖਾਸ ਕਰਕੇ ਪੰਜਾਬ ਨੂੰ ਬੜਾ ਬੁਰੀ ਤਰ੍ਹਾਂ ਇਫੈਕਟ ਕਰਦੀਆਂ ਹੈਗੀਆਂ। ਦੋ ਸਾਲਾਂ ਬਾਅਦ, ਢਾਈ ਸਾਲਾਂ ਬਾਅਦ ਕਦੇ ਐਮਪੀ ਦੀਆਂ ਇਲੈਕਸ਼ਨ ਆ ਜਾਂਦੇ ਆ, ਕਦੇ ਐਮਐਲਏ ਦੇ ਇਲੈਕਸ਼ਨ ਇਲੈਕਸ਼ਨ ਆ ਜਾਂਦੇ ਆ ਤੇ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈਗਾ ਆ ਉਹ ਵੇਸਟ ਹੁੰਦਾ ਹੈਗਾ। ਵਿਕਾਸ ਦੇ ਕੰਮ ਰੁਕ ਜਾਂਦੇ ਹੈਗੇ ਆ ਤੇ ਉਹਦੇ ਨਾਲ ਸਾਡਾ ਜਿਹੜਾ ਸਾਰਾ ਤੰਤਰ ਹੈ, ਚਾਹੇ ਸਕੂਲਾਂ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਹੋਵੇ, ਚਾਹੇ ਜਿਹੜੇ ਕੈਂਡੀਡੇਟਸ ਹੈਗੇ ਆ, ਪਾਰਟੀਆਂ ਹੈਗੀਆਂ ਪੋਲੀਟੀਕਲ, ਉਹਨਾਂ ਦੇ ਵੱਲੋਂ ਜਿਹੜਾ ਸਰਮਾਇਆ ਹੈਗਾ ਉਹ ਵੇਸਟ ਹੁੰਦਾ ਹੈਗਾ ਆ। ਪੂਰੀ ਦੀ ਜਿਹੜੀ ਪੂਰੀ ਫੋਰਸ ਹੈਗੀ ਆ, ਭਾਵੇਂ ਪੰਜਾਬ ਪੁਲਿਸ ਹੈ, ਭਾਵੇਂ ਪੈਰਾਮਿਲਟਰੀ ਫੋਰਸਸ ਹੈ, ਉਹ ਆਪਣਾ ਇੰਗੇਜ ਹੋ ਜਾਂਦੀਆਂ ਹੈਗੀਆਂ ਤੇ ਉਹ ਆਪਣਾ ਵੀ ਆਪਣਾ ਆਪਣਾ ਸਾਰਾ ਕੰਮ ਜਿਹੜਾ ਛੱਡ ਕੇ ਅ, ਇੱਕ ਸੂਬੇ ਤੋਂ ਦੂਜੇ ਸੂਬੇ ਦੇ ਵਿੱਚ ਉਹ ਆਪਣਾ ਜਦੋਂ ਜਾਂਦੇ ਆ ਤਾਂ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਹੈਗਾ ਤੇ ਉਹਨਾਂ ਦਾ ਅ, ਮਤਲਬ ਹਰ ਰਿਸੋਰਸ ਜਿਹੜਾ ਹੈਗਾ ਇਫੈਕਟ ਹੁੰਦਾ ਹੈਗਾ। ਭਾ- ਭਾਰਤ ਵਰਸ਼ ਦੇ ਵਿੱਚ ਉੱਨੀ ਸੌ ਇਕਵੰਜਾ ਬਵੰਜਾ ਦੇ ਵਿੱਚ ਪਹਿਲੇ ਇਲੈਕਸ਼ਨ ਹੋਏ ਸੀਗੇ ਔਰ ਉੱਨੀ ਸੌ ਸਤਾਹਠ ਤੱਕ ਐਮਪੀ ਤੇ ਐਮਐਲਏ ਦੇ ਇਲੈਕਸ਼ਨ ਇੱਕੋ ਵੇਲੇ ਹੁੰਦੇ ਰਹੇ, ਲੇਕਿਨ ਉਸ ਤੋਂ ਬਾਅਦ ਸਰਕਾਰਾਂ ਭੰਗ ਹੁੰਦੀਆਂ ਗਈਆਂ ਔਰ ਅੱਜ ਤਕਰੀਬਨ ਤਕਰੀਬਨ ਚਾਰ ਪੰਜ ਚਾਰ ਸਟੇਟਾਂ ਨੂੰ ਛੱਡ ਕੇ ਸਾਰੀਆਂ ਸਟੇਟਾਂ ਦਾ ਅਲੱਗ-ਅਲੱਗ ਸਮਾਂ, ਹਰੇਕ ਸਾਲ ਹੀ ਇਲੈਕਸ਼ਨ ਤੇ ਇਲੈਕਸ਼ਨ, ਇਲੈਕਸ਼ਨ ਤੇ ਇਲੈਕਸ਼ਨ ਰਿਪੀਟ ਹੋ ਰਹੇ ਆ। ਸੋ ਇਸ ਕਰਕੇ ਅ, ਭਾਰਤ ਸਰਕਾਰ ਨੇ ਇਹ ਇੱਕ ਤਜਵੀਜ਼ ਪੇਸ਼ ਕੀਤੀ ਹੈ ਕਿ ਵੀ ਲੋਕਾਂ ਦੇ ਵਿੱਚ ਜਾ ਕੇ ਇਸ ਮੁੱਦੇ ਤੇ ਤੇ ਬਹਿਸ ਹੋਵੇ, ਇਸ ਮੁੱਦੇ ਤੇ ਵਿਚਾਰ ਵਟਾਂਦਰਾ ਹੋਵੇ ਕਿ ਕੀ ਅ, ਭਾਰਤ ਵਰਸ਼ ਵਿੱਚ ਇੱਕ ਚੋਣ ਹੋਣੀ ਚਾਹੀਦੀ ਆ ਜਾਂ ਜੋ ਸਿਸਟਮ ਚੱਲ ਰਿਹਾ ਉਸੇ ਤਰ੍ਹਾਂ ਚੱਲਦਾ ਰਹਿਣਾ ਚਾਹੀਦਾ। ਸੋ ਅਸੀਂ ਉਸ ਗੱਲ ਦੇ ਉੱਤੇ ਆਪਣਾ ਅ, ਇੱਕ ਵਿਚਾਰ ਵਟਾਂਦਰਾ ਕਰਨ ਲਈ ਆਏ ਆ ਔਰ ਪੰਜਾਬ ਦੇ ਵਿੱਚ ਹਰ ਵਰਗ ਦੇ ਵਿੱਚ ਇਹ ਮੈਸੇਜ ਜਿਹੜਾ ਆ ਵਨ ਨੇਸ਼ਨ ਵਨ ਇਲੈਕਸ਼ਨ ਦਾ ਹਰ ਘਰ ਘਰ ਦੇ ਵਿੱਚ ਲੈ ਕੇ ਜਾਣਾ ਚਾਹੁੰਦੇ ਆ ਕਿ ਹਰ ਅ, ਜਿਹੜੀ ਗ੍ਰਹਿਣੀ ਆ ਉਹ ਗੱਲ ਕਰੇ, ਹਰ ਮ- ਅ, ਮ- ਹਰ ਇੱਕ ਇਨਸਾਨ ਗੱਲ ਕਰੇ, ਵਕੀਲ ਗੱਲ ਕਰਨ, ਐਨਜੀਓਜ਼ ਗੱਲ ਕਰਨ ਔਰ ਸਰਪੰਚ ਪੰਚ ਉਹ ਗੱਲ ਕਰਨ, ਜ਼ਿਲ੍ਹਾ ਪ੍ਰੀਸ਼ਦ, ਐਮਐਲਏ ਸਾਹਿਬਾਨ, ਐਡਵੋਕੇਟਸ, ਡਾਕਟਰ। ਕਹਿਣ ਤੋਂ ਭਾਵ ਹੈ ਕਿ ਹਰ ਵਿਅਕਤੀ ਇਸ ਗੱਲ ਇਸ ਬਾਰੇ ਗੱਲ ਕਰੇ ਕਿ ਸਾਨੂੰ ਵਾਰ-ਵਾਰ ਇਲੈਕਸ਼ਨ ਨਹੀਂ ਚਾਹੀਦੇ, ਸਾਨੂੰ ਇੱਕੋ ਇਲੈਕਸ਼ਨ ਚਾਹੀਦਾ। ਇਲੈਕਸ਼ਨ ਜ਼ਰੂਰੀ ਹੈ ਲੇਕਿਨ ਵਾਰ-ਵਾਰ ਨਹੀਂ ਚਾਹੀਦੇ। ਇਸ ਕਰਕੇ ਜਿਹੜਾ ਪੰਜਾਬ ਭਾਰਤ ਵਰਸ਼ ਦਾ ਪੂਰਾ ਜਿਹੜਾ ਖਰਚਾ ਆ ਸਾਢੇ ਦਸ ਕਰੋੜ ਸੀਗਾ ਪਹਿਲੇ ਆਪਣਾ ਉੱਨੀ ਸੌ ਇਕਵੰਜਾ ਬਵੰਜਾ ਦੇ ਇਲੈਕਸ਼ਨਾਂ 'ਚ, ਉਹ ਪਿਛਲੇ ਉੱਨੀ ਸੌ ਚੌਵੀ ਦੇ ਇਲੈਕਸ਼ਨਾਂ ਵਿੱਚ ਵੱਧ ਕੇ ਇੱਕ ਲੱਖ ਛੱਤੀ ਹਜ਼ਾਰ ਕਰੋੜ ਵੱਧ ਗਿਆ। ਤੇ ਜੇ ਐਮਐਲਏ ਦੇ ਇਲੈਕਸ਼ਨ ਆਪਾਂ ਕਹੀਏ, ਅਲੱਗ-ਅਲੱਗ ਕਹੀਏ, ਤਾਂ ਇਹ ਟੋਟਲ ਜਿਹੜਾ ਹੈਗਾ ਖਰਚਾ ਆ ਚਾਰ ਲੱਖ ਕਰੋੜ ਤੋਂ ਵੀ ਉੱਪਰ ਹੈਗਾ। ਸੋ ਇਸ ਕਰਕੇ ਬਹੁਤ ਸਾਰਾ ਭਾਰਤ ਦਾ ਸਰਮਾਇਆ ਵੇਸਟ ਹੁੰਦਾ, ਸਮਾਂ ਵੇਸਟ ਹੁੰਦਾ, ਐਨਰਜੀ ਵੇਸਟ ਹੁੰਦੀ ਆ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਤੇ ਠੱਲ ਪਾਉਣ ਵਾਸਤੇ, ਲੇਕਿਨ ਜਿਹੜਾ ਵੀ ਆਪਣਾ ਕਾਨੂੰਨ ਲਿਆਂਦਾ ਜਾਵੇ, ਉਹ ਕਾਨੂੰਨ ਲੋਕਾਂ ਦੀ ਸਹਿਮਤੀ ਵਾਲਾ ਹੋਵੇ, ਕਿਉਂਕਿ ਡੈਮੋਕ੍ਰੇਸੀ ਹੈ, ਲੋਕਤੰਤਰ ਹੈ। ਸੋ ਮੈਂ ਇਹ ਤੁਹਾਡੇ ਮੀਡੀਆ ਰਾਹੀਂ ਵੀ ਬੇਨਤੀ ਕਰਾਂਗਾ ਕਿ ਤੁਸੀਂ ਮੀਡੀਆ ਦੇ ਵਿੱਚ ਵੀ ਇਸ ਗੱਲ ਦੇ ਉੱਤੇ ਚਰਚਾ ਕਰੋ ਕਿ ਕੀ ਸਾਡੇ ਦੇਸ਼ ਨੂੰ ਇੱਕ ਇਲੈਕਸ਼ਨ ਚਾਹੀਦਾ ਜਾਂ ਬਹੁਤ ਸਾਰੇ ਇਲੈਕਸ਼ਨ ਚਾਹੀਦੇ ਹੈਗੇ ਆ। ਬਹੁਤ ਬਹੁਤ ਧੰਨਵਾਦ।
ਸਾਡੇ ਸਤਿਕਾਰਯੋਗ ਸੁੱਚਾ ਰਾਮ ਲੱਧੜ ਜੀ, ਜਿਹੜੇ ਕਿ ਕੇਂਦਰ ਤੋਂ ਪ੍ਰੋਗਰਾਮ ਲੈ ਕੇ ਆਏ ਆ ਵਨ ਨੇਸ਼ਨ ਵਨ ਇਲੈਕਸ਼ਨ ਦਾ ਪ੍ਰੋਗਰਾਮ ਦਾ, ਉਹਦੇ ਬਾਰੇ ਵੀ ਵਿਚਾਰ ਵਟਾਂਦਰਾ ਇੱਥੇ ਹੋਇਆ ਸੰਗਤ ਦੇ ਨਾਲ, ਕਿਉਂਕਿ ਵਨ ਨੇਸ਼ਨ ਵਨ ਇਲੈਕਸ਼ਨ ਹੀ ਸਾਡੇ ਦੇਸ਼ ਦੀ ਖੁਸ਼ਹਾਲੀ ਤੇ ਬਿਹਤਰੀ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਮੈਂ ਸਾਰੇ ਬੱਚਿਆਂ ਨੂੰ, ਟੀਚਰ ਨੂੰ, ਉਹਨਾਂ ਦੇ ਸਕੂਲ ਦੇ ਸਾਰੇ ਟੀਚਰਾਂ ਨੂੰ, ਪ੍ਰਿੰਸੀਪਲ ਨੂੰ ਅੱਜ ਦੇ ਸਮਾਗਮਾਂ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਉਹਨਾਂ ਨੂੰ ਜਾਗਰੂਕ ਕੀਤਾ ਵੀ ਦੇਸ਼ ਦੇ ਵਿੱਚ ਇੱਕੋ ਇਲੈਕਸ਼ਨ ਹੋਣੀ ਚਾਹੀਦੀ ਹੈ, ਵਨ ਟਾਈਮ ਇਲੈਕਸ਼ਨ ਹੋਣੀ ਚਾਹੀਦੀ ਹੈ, ਜਿਹੜਾ ਕਿ ਉਹਨਾਂ ਨੇ ਸਮਰਥਨ ਵੀ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਜਾਗਰੂਕਤਾ ਦੇ ਨਾਲ ਇਹਨਾਂ ਨੂੰ ਕਰਾਂਗੇ ਔਰ ਸਾਡੇ ਸੀਨੀਅਰ ਜਿਹੜੇ ਅਧਿਕਾਰੀ ਨੇ, ਸਾਬਕਾ ਆਈਏਐਸ ਰਿਟਾਇਰਡ ਸ਼੍ਰੀ ਐਸ ਆਰ ਲੱਧੜ ਜੀ, ਇਹ ਵੀ ਅ, ਅਲੱਗ-ਅਲੱਗ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ 'ਚ ਜਾ ਕੇ ਪ੍ਰੋਗਰਾਮ ਕਰ ਰਹੇ ਹੈ। ਅਸੀਂ ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼, ਸੈਂਟਰਲ ਗਵਰਨਮੈਂਟ ਦੇ ਦਿਸ਼ਾ ਨਿਰਦੇਸ਼ ਅਨੁਸਾਰ ਵਨ ਇਲੈਕਸ਼ਨ ਵਨ ਜਿਹੜਾ ਵਨ ਟਾਈਮ ਇਲੈਕਸ਼ਨ ਹੈ, ਉਹਦੀ ਪੂਰੀ ਹਮਾਇਤ ਕਰਦੇ ਹਾਂ ਔਰ ਤਕੜੇ ਹੋ ਕੇ ਅਸੀਂ ਇਹਨਾਂ ਦਾ ਪ੍ਰਚਾਰ ਕਰਾਂਗੇ ਔਰ ਦੇਸ਼ ਨੂੰ ਇਕਜੁੱਟਤਾ ਦੇ ਨਾਲ ਜੋੜਨ ਦਾ ਕੰਮ ਕਰਾਂਗੇ। ਬਹੁਤ ਧੰਨਵਾਦ।